ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ boutique ਤੇ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਬਾਂਹ ਦੀ ਵੀਡੀਓ। ਆਪਾਂ ਨੇ ਬਾਂਹ ਕਿਵੇਂ ਕਟਿੰਗ ਕਰਨੀ ਹੈ ਡਿਜ਼ਾਈਨਰ ਸੂਟ ਦੇ ਨਾਲੋਂ ਤੇ ਕਿਵੇਂ ਉਸ ਦੀ ਜੇਕਰ ਲੰਬਾਈ ਘੱਟ ਆ ਤੇ ਕਿਵੇਂ ਉਸ ਨੂੰ ਪੂਰਾ ਕਰਨਾ ਹੈ। ਜਦੋਂ ਆਪਾਂ ਡਿਜ਼ਾਈਨਰ ਸੂਟ ਦੇ ਨਾਲੋਂ ਬਾਂਹ ਕਟਿੰਗ ਕਰਦੇ ਹਾਂ, ਉਸ ਦੇ ਵਿੱਚ ਜੋੜ ਵੀ ਆਉਂਦੇ ਨੇ ਦੋਨੋਂ ਸਾਈਡ, ਇੱਕ ਬੈਕ ਤੇ ਜਾਂਦਾ, ਇੱਕ ਫਰੰਟ ਤੇ ਆਉਂਦਾ, ਤੇ ਉਹ ਆਪਾਂ ਉਸ ਦੀ ਲੰਬਾਈ ਆਪਾਂ ਨੂੰ ਪਤਾ ਹੀ ਹੈ ਕਿ ਘੱਟ ਬਣਦੀ ਹੈ। ਡਿਜ਼ਾਈਨ ਬਣੇ ਹੁੰਦੇ ਫਲਾਵਰ ਵਗੈਰਾ, ਉਸ ਨੂੰ ਸੈਂਟਰ ਦੇ ਵਿੱਚ ਲਿਆ ਕੇ ਆਪਾਂ ਨੂੰ ਸਾਈਡਾਂ ਤੇ ਦੋ ਜੋੜ ਪਾਉਣੇ ਪੈਂਦੇ ਆ, ਤੇ ਉਸ ਦੀ ਆਪਾਂ ਨੇ ਲੰਬਾਈ ਕਿਵੇਂ ਪੂਰੀ ਕਰਨੀ ਹੈ। ਆਓ ਜੀ ਦੇਖੋ ਵੀਡੀਓ ਨੂੰ ਲਾਸਟ ਤੱਕ, ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਠੀਕ ਹੈ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਆਓ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਸੂਟਾਂ ਦੇ ਵਿੱਚ ਮੇਨ ਪ੍ਰੋਬਲਮ ਕੀ ਆਉਂਦੀ ਹੈ। ਗਰਮੀ ਬਹੁਤ ਹੈ ਜੀ, ਰਾਤ ਦੇ ਹੋ ਗਏ ਨੇ ਸਾਢੇ ਨੌ ਤੇ ਮੈਂ ਅਜੇ ਕਮੀਜ਼ ਤਿਆਰ ਕਰਨਾ ਤੇ ਆਪਣੇ ਕਸਟਮਰ ਨੂੰ ਦੇਣਾ। ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ, ਤੇ ਆਓ ਜੀ ਕਰਦੇ ਹਾਂ ਵੀਡੀਓ ਸਟਾਰਟ। ਦੇਖੋ ਜੀ, ਇਹ ਵਾਲਾ ਹੈਗਾ ਸਾਡਾ ਸੂਟ ਤੇ ਇਸ ਤਰ੍ਹਾਂ ਦੇਖੋ ਬਾਜੂ ਆਈ ਹੈ ਤੇ ਇਹਦੇ ਦੋਨੋਂ ਸਾਈਡ ਜੋੜ ਆ ਰਿਹਾ, ਇੱਧਰ ਵੀ ਫਰੰਟ ਤੇ ਵੀ ਤੇ ਬੈਕ ਤੇ ਵੀ, ਤੁਸੀਂ ਵੇਖ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਦੇਖੋ ਇਹਦੀ ਇਹ ਫਲਾਵਰ ਆ ਰਿਹਾ ਫਰੰਟ ਤੇ, ਤੇ ਇਹਦੀ ਲੰਬਾਈ ਬਿਲਕੁਲ ਪੂਰੀ ਪੂਰੀ ਆ ਰਹੀ ਹੈ, ਇਹਦੀ ਫੋਲਡਿੰਗ ਨਹੀਂ ਹੈਗੀ। ਤੇ ਆਪਾਂ ਨੇ ਕੀ ਕਰਨਾ, ਇਹਦੀ ਫੋਲਡਿੰਗ ਆਪਾਂ ਕਿਵੇਂ ਕਰਨੀ ਹੈ, ਠੀਕ ਹੈ ਜੀ। ਤੇ ਇਹ ਦੇਖੋ, ਜੇਕਰ ਆਪਾਂ ਉਵੇਂ ਇਸ ਦੇ ਵਿੱਚ ਜੋ ਕੱਪੜਾ ਜੋੜ ਦਿੰਨੇ, ਇਹ ਦੇਖੋ ਮੈਂ ਦੋ ਪੱਟੀਆਂ ਕੱਟ ਕਰ ਲਈਆਂ, ਠੀਕ ਹੈ, ਦੋ ਪੱਟੀਆਂ ਕੱਟ ਕਰ ਲਈਆਂ। ਤੇ ਜੇਕਰ ਮੈਂ ਇਹਨੂੰ ਇਸ ਤਰ੍ਹਾਂ ਹੀ ਜੋੜ ਕੇ ਫੋਲਡ ਕਰ ਦਿੰਨੀ ਹਾਂ ਤਾਂ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਹੈ, ਹਨਾ, ਦੂਸਰੇ ਬੰਦੇ ਨੂੰ ਵੀ ਪਤਾ ਲੱਗੇਗਾ ਕਿ ਦੇਖੋ ਇਹਨਾਂ ਨੇ ਜੋੜ ਪਾਇਆ ਹੈ ਨਾ, ਪਤਾ ਲੱਗ ਜਾਂਦਾ ਆਪਾਂ ਨੂੰ। ਤੇ ਇਹ ਆਪਾਂ ਕਿਸੇ ਨੂੰ ਪਤਾ ਨਾ ਲੱਗੇ ਕਿ ਅਸੀਂ ਜੋੜ ਪਾਇਆ ਜਾਂ ਆਪਾਂ ਕੱਪੜਾ ਅਟੈਚ ਕੀਤਾ, ਕਿਵੇਂ ਕਰਨਾ। ਆਓ ਜੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਕੱਢਣੀ ਆ ਪਾਈਪਿੰਗ, ਠੀਕ ਹੈ। ਜੇਕਰ ਤੁਸੀਂ ਇਸ ਕੱਪੜੇ ਦੀ ਪਾਈਪਿੰਗ ਕੱਢਣੀ ਹੈ ਤਾਂ ਉਹ ਵੀ ਵਧੀਆ, ਪਰ ਮੈਂ ਇਹ ਵਾਲੀ ਪਾਈਪਿੰਗ ਯੂਜ਼ ਕੀਤੀ ਹੈ ਇਹਦੇ ਨਾਲ ਦੀ, ਠੀਕ ਹੈ। ਤੇ ਦੇਖੋ ਸਭ ਤੋਂ ਪਹਿਲਾਂ ਆਪਾਂ ਨੇ ਕੱਢਣੀ ਪਾਈਪਿੰਗ ਇਸ ਤਰ੍ਹਾਂ, ਤੇ ਆਪਾਂ ਇਹ ਕੱਪੜਾ ਵੀ ਆਪਾਂ ਇੱਥੇ ਲਾਉਣਾ, ਤੇ ਜਿਹੜਾ ਆਪਣੇ ਕਿਸੇ ਨੂੰ ਪਤਾ ਨਾ ਲੱਗੇ, ਨਾ ਕਸਟਮਰ ਨੂੰ ਪਤਾ ਲੱਗੇ ਕਿ ਤੁਸੀਂ ਬਾਂਹ ਦੇ ਵਿੱਚ ਜੋੜ ਪਾਇਆ ਕਿ ਜਾਂ ਪਾਈਪਿੰਗ ਲਾ ਕੇ ਕੱਪੜਾ ਅਟੈਚ ਕੀਤਾ ਕਿਵੇਂ, ਠੀਕ ਹੈ ਜੀ। ਆਓ ਜੀ ਦੱਸਦੀ ਹਾਂ ਮੈਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਪਾਈਪਿੰਗ ਕੱਢ ਲੈਣੀ ਹੈ।
ਇਸ ਤਰ੍ਹਾਂ ਆਪਾਂ ਨੇ ਦੇਖੋ ਦੋਨਾਂ ਬਾਹਾਂ ਤੇ ਪਾਈਪਿੰਗ ਲਾ ਲੈਣੀ ਹੈ ਪੂਰੀ। ਦੇਖੋ, ਅਸੀਂ ਡਿਜ਼ਾਈਨ ਨੂੰ ਛੱਡ ਕੇ ਇਹ ਦੋਨਾਂ ਲਾਈਨਾਂ ਤੋਂ ਇੱਧਰ ਆਪਣਾ ਅੱਧਾ ਇੰਚ ਕੱਪੜਾ ਬਚ ਰਿਹਾ, ਇਹਦੇ ਉੱਪਰ ਰੱਖ ਕੇ ਆਪਾਂ ਪਾਈਪਿੰਗ ਲਾ ਲੈਣੀ ਇਸ ਤਰ੍ਹਾਂ। ਤੁਸੀਂ ਕਿਸੇ ਵੀ ਕੱਪੜੇ ਤੇ ਜੇਕਰ ਉਸ ਦੀ ਲੰਬਾਈ ਘੱਟ ਹੈ ਤੇ ਯਾਨੀ ਕਿ ਬਾਂਹ ਦੀ ਲੰਬਾਈ ਘੱਟ ਹੈ, ਤੇ ਤੁਸੀਂ ਉਸ ਨੂੰ ਇਸ ਤਰ੍ਹਾਂ ਪਾਈਪਿੰਗ ਲਾ ਕੇ, ਜਿਵੇਂ ਮੈਂ ਤਰੀਕਾ ਦੱਸਣ ਲੱਗੀ ਉਸ ਤਰ੍ਹਾਂ ਤੁਸੀਂ ਕੱਪੜਾ ਲਾ ਕੇ ਉਹਦੀ ਲੰਬਾਈ ਵੀ ਪੂਰੀ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਨੇ ਇਹ ਕੱਪੜਾ ਲੈ ਲੈਣਾ। ਤੇ ਇਹ ਦੇਖੋ, ਆਪਾਂ ਨੂੰ ਆਪਣੀ ਸਿਲਾਈ ਇੱਧਰਲੀ ਸਾਈਡ ਸ਼ੋ ਹੋ ਰਹੀ ਹੈ ਤੇ ਇਸ ਸਿਲਾਈ ਨੂੰ ਇਸ ਤਰ੍ਹਾਂ ਆਪਾਂ ਰੱਖ ਕੇ ਤੇ ਇਹਦੇ ਉੱਪਰ ਸਿਲਾਈ ਲਾ ਦੇਣੀ ਹੈ। ਬਾਂਹ ਦੀ ਆਪਾਂ ਪੁੱਠੀ ਸਾਈਡ ਕਰ ਲਈ, ਕੱਪੜੇ ਦੀ ਆਪਾਂ ਹੇਠਾਂ ਸਿੱਧੀ ਸਾਈਡ ਰੱਖੀ ਹੋਈ ਹੈ ਤੇ ਜਿੱਥੇ ਸਿਲਾਈ ਆਪਣੀ ਪਹਿਲਾਂ ਲੱਗੀ ਹੈ ਉੱਥੇ ਹੀ ਆਪਾਂ ਨੇ ਫੇਰ ਲਾਉਣੀ ਹੈ। ਠੀਕ ਹੈ ਜੀ, ਇਹ ਦੇਖੋ ਆਪਾਂ ਕੱਪੜਾ ਲਾ ਲਿਆ ਤੇ ਕੱਪੜਾ ਆ ਜਾਏਗਾ ਆਪਣਾ ਇੱਧਰ ਨੂੰ। ਹੁਣ ਇਸ ਤਰ੍ਹਾਂ ਦੇਖੋ, ਬਿਲਕੁਲ ਪਤਾ ਨਹੀਂ ਲੱਗ ਰਿਹਾ, ਤੁਸੀਂ ਵੀ ਦੇਖ ਹੀ ਸਕਦੇ ਹੋ। ਤੁਹਾਨੂੰ ਲੱਗ ਰਿਹਾ ਕਿ ਇਸ ਦੇ ਵਿੱਚ ਆਪਾਂ ਨੇ ਜੋੜ ਪਾਇਆ ਹੈ ਜਾਂ ਉਸੇ ਵਾਲਾ ਕੱਪੜਾ ਆਪਾਂ ਫੋਲਡ ਕੀਤਾ ਹੈ। ਬੇਸ਼ੱਕ ਤੁਸੀਂ ਪਲੇਨ ਕੱਪੜਾ ਵੀ ਲਾ ਸਕਦੇ ਹੋ ਅੱਗੇ, ਬਟ ਇਹ ਤਰੀਕਾ ਜਿਹੜਾ ਥੋੜਾ ਅਲੱਗ ਹੋ ਜਾਂਦਾ ਹੈ। ਠੀਕ ਹੈ, ਤੁਸੀਂ ਇਸ ਤਰ੍ਹਾਂ ਇਹ ਦੇਖੋ ਐਵੇਂ ਕਰਕੇ ਪਾਈਪਿੰਗ ਤੇ ਸਿਲਾਈ ਲਾ ਲਓ ਇੱਕ ਫਿਨਿਸ਼ਿੰਗ ਦੀ। ਉਸ ਦੇ ਨਾਲ ਕੀ ਹੁੰਦਾ ਕਿ ਆਪਣੀ ਜਿਹੜਾ ਜੋੜ ਹੈ ਤੇ ਜਾਂ ਪਾਈਪਿੰਗ ਵੀ ਹੈ ਉਹ ਚੰਗੀ ਤਰ੍ਹਾਂ ਬੈਠ ਜਾਂਦੀ ਹੈ। ਜਿਹੜਾ ਆਪਾਂ ਨੇ ਸਿਲਾਈ ਲਾਈ ਸਾਰਾ ਜਿਹੜਾ ਇਹ ਜਿਹੜਾ ਜਿੰਨਾ ਵੀ ਮਾਰਜਨ, ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਰੱਖਣਾ ਤੇ ਪਾਈਪਿੰਗ ਨੂੰ ਆਪਾਂ ਬਾਹਰ ਵਾਲੀ ਸਾਈਡ ਤੇ ਸਿਲਾਈ ਲਾ ਦੇਣੀ ਹੈ। ਫਿਨਿਸ਼ਿੰਗ ਦੀ ਸਿਲਾਈ ਆਪਾਂ ਲਾਉਣੀ ਹੈ, ਇਹਦੇ ਨਾਲ ਬਹੁਤ ਸਫਾਈ ਆ ਜਾਂਦੀ ਹੈ। ਬਾਕੀ ਜੀ ਸਾਡੇ ਗੁਰਦਾਸਪੁਰ ਏਰੀਆ 'ਚ ਬਹੁਤ ਗਰਮੀ ਹੈ, ਤੁਹਾਡੇ ਕਿਹੜੇ ਕਿਹੜੇ ਏਰੀਆ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਦੱਸਿਓ ਕਿਵੇਂ ਦਾ ਮੌਸਮ ਆ। ਠੀਕ ਹੈ ਜੀ, ਇਹ ਦੇਖੋ ਆਪਣੀ ਬਾਂਹ ਬਣ ਗਈ ਤੇ ਕੱਪੜਾ ਵੀ ਆਪਣਾ ਲੱਗ ਗਿਆ। ਤੇ ਹੁਣ ਇਹਦੀ ਕਰ ਦਿੰਦੇ ਆ ਫੋਲਡਿੰਗ। ਜੇਕਰ ਤੁਸੀਂ ਪਲੇਨ ਬਣਾ ਬਾਂਹ ਬਣਾ ਰਹੇ ਹੋ ਤਾਂ ਇਸ ਨੂੰ ਸਿੱਧੀ ਸਾਈਡ ਐਵੇਂ ਦਾ ਕੱਪੜਾ, ਡਿਜ਼ਾਈਨਰ ਕੱਪੜਾ ਲਾ ਕੇ ਪਾਈਪਿੰਗ ਕੱਢ ਕੇ ਤੁਸੀਂ ਇਹਨੂੰ ਸਿੱਧੀ ਸਾਈਡ ਵੀ ਫੋਲਡਿੰਗ ਕਰ ਸਕਦੇ ਹੋ ਉੱਪਰ ਨੂੰ।
ਬਾਕੀ ਮੈਂ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ, ਸਾਰੇ ਜਾਣੇ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਮੇਰੇ ਚੈਨਲ ਦੀ ਮੈਂਬਰਸ਼ਿਪ ਵੀ ਲਓ ਜ਼ਰੂਰ, ਠੀਕ ਹੈ ਜੀ, ਜੁਆਇਨ ਕਰੋ। ਦੇਖੋ ਜੀ, ਕਿੰਨੀ ਸਫਾਈ ਦੇ ਨਾਲ ਤੁਸੀਂ ਦੇਖ ਸਕਦੇ ਹੋ ਆਪਣੀ ਬਾਜੂ ਬਣ ਗਈ, ਦੇਖੋ, ਠੀਕ ਹੈ, ਤੁਸੀਂ ਵੇਖ ਹੀ ਸਕਦੇ ਹੋ। ਇੱਥੋਂ ਤੁਸੀਂ ਕੋਈ ਵੀ ਨਹੀਂ ਜੱਜ ਕਰ ਸਕਦਾ ਕਿ ਆਪਾਂ ਨੇ ਕੱਪੜੇ ਨੂੰ ਜੋੜ ਪਾਇਆ ਬਾਂਹ ਨੂੰ, ਠੀਕ ਹੈ। ਵੇਖੋ, ਇਸੇ ਤਰ੍ਹਾਂ ਹੀ ਮੈਂ ਦੂਜੀ ਬਾਂਹ ਤਿਆਰ ਕਰਨੀ ਹੈ, ਠੀਕ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਮੈਨੂੰ ਸਪੋਰਟ ਵੀ ਜ਼ਰੂਰ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਮੇਰੇ ਡਾਲਰ ਕੰਪਲੀਟ ਨਹੀਂ ਹੋ ਰਹੇ, ਪਲੀਜ਼ ਹੈਲਪ ਕਰੋ ਜ਼ਰੂਰ, ਵੀਡੀਓ ਜ਼ਰੂਰ ਦੇਖੋ, ਠੀਕ ਹੈ। ਓਕੇ ਜੀ, ਧੰਨਵਾਦ। ਜੇ ਤੁਹਾਨੂੰ ਮੇਰਾ ਆਈਡੀਆ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਓਕੇ ਜੀ, ਧੰਨਵਾਦ, ਮਿਲਦੇ ਆ ਨੈਕਸਟ ਵੀਡੀਓ 'ਚ। Bye bye.